ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਜੁਧ ਕਰਿਓ ਰਿਸ ਆਪਸ ਮੈਂ ਦੁਹੁ ਓਰਨ ਤੇ ਨਹੀਂ ਕੋਊ ਟਰੇ। ਬਰਛੀ ਗਹਿ ਬਾਣ ਕਮਾਨ ਗਦਾ ਅਸ ਲੈ ਕਰ ਮੈਂ ਇਹ ਭਾਂਤ ਲਰੇ। ਕੋਊ ਜੂਝ ਗਿਰੇ ਕੋਊ ਰੀਝ ਭਿਰੇ ਛਿਤ ਦੇਖ ਡਰੇ ਕੋਊ ਪਾਏ ਕੋਈ ਕੋਊ ਧਾਏ ਪਰੇ। ਮਨ ਇਉ ਉਪਜੀ ਉਪਮਾ ਰਣਦੀਪ ਕੇ ਊਪਰ ਆਏ ਪਤੰਗ ਜਰੇ। ਸਵਈਆ। ਪ੍ਰਥਮੇ ਸੰਗ ਬਾਣ ਕਮਾਨ ਭਿਰਿਓ ਬਰਛੀ ਬਰ ਲੈ ਪੁੰਨ ਭਰਾਤ ਮੁਰਾਰੀ। ਫੇਰ ਲਰਿਓ ਅਸ ਲੈ ਕਰ ਮੈਂ ਧਸ ਕੈ ਰਿਪ ਕੀ ਬਹੁ ਸੈਨ ਸੰਘਾਰੀ। ਫੇਰ ਗਦਾ ਗਹਿ ਕੈ ਸੋ ਹਤੇ ਬਹੁਰੋ ਜੋ ਹੁਤੇ ਗਹਿ ਪਾਨ ਕਟਾਰੀ। ਐਂਚਤ ਇਉ ਹਲ ਸੋ ਦਲ ਕੋ ਜਿਮ ਖੈਂਚਤ ਦੁਇ ਕਰ ਝੀਵਰ ਜਾਰੀ। ਜੋ ਭਟ ਸਾਮੋਹਿ ਆਏ ਅਰਿਓ ਬਰ ਕੈ ਹਰ ਜੂ ਸੋ ਮਾਰ ਗਿਰਾਇਓ। ਲਾਜ ਭਰੇ ਜੋ ਜੋਰ ਭਿਰੇ ਤਿਨ ਤੇ ਕੋਊ ਜੀਵਤ ਜਾਨ ਨ ਪਾਇਓ। ਪੈਠ ਤਬੈ ਪ੍ਰਤਨਾ ਅਰ ਕੀ ਮਧ ਸਿਆਮ ਘਨੋ ਪੁਨ ਜੁਧ ਮਚਾਇਓ। ਸ੍ਰੀ ਬਲਬੀਰ ਸੋ ਧੀਰ ਗਹਿਓ ਰਿਪ ਕੋ ਸਭ ਹੀ ਦਲ ਮਾਰ ਭਗਾਇਓ। ਦੋਹਰਾ। ਭਗੀ ਚਮੂ ਚਤੁਰੰਗਨੀ ਨਿਰਪਤ ਨਿਹਾਰੀ ਨੈਣ। ਨਿਕਟ ਬਿਕਟ ਭਟ ਜੋ ਹੁਤੇ ਤਿਨ ਪ੍ਰਤ ਬੋਲਿਓ ਬੈਨ। ਨਿਰਪ ਜਰਾ ਸਿੰਧ ਬਾਚ ਸੈਨਾ ਪ੍ਰਤ। ਸਵਈਆ। ਜੁਧ ਕਰੈ ਘਨ ਸਿਆਮ ਜਹਾਂ ਤੁਮ ਹੂੰ ਦਲ ਲੈ ਉਹ ਔਰ ਸਿਧਾਰੋ। ਬਾਣ ਕਮਾਨ ਕਿਰਪਾਨ ਗਦਾ ਕਰ ਲੈ ਜਦੁ ਬੀਰ ਕੋ ਦੇਹ ਪ੍ਰਹਾਰੋ। ਜਾਏ ਨ ਜੀਵਤ ਜਾਦਵ ਕੋ ਤਿਨ ਕੋ ਰਣ ਭੂਮ ਮੈਂ ਜਾਏ ਸੰਘਾਰੋ। ਯੋ ਜਬ ਬੈਨ ਕਹੈ ਨ੍ਰਿਪ ਸੈਨ ਚਲੀ ਚਤਰੰਗ ਜਹਾਂ ਰਣ ਭਾਰੋ। ਸਵਈਆ। ਆਇਸ ਪਾਵਤ ਹੀ ਨਿਰਪ ਕੋ ਘਨ ਜਿਉ ਉਮੜੇ ਭਟ ਓਗ ਘਟਾ ਘਟ। ਬਾਨਨ ਬੂੰਦਨ ਜਿਉ ਬਰਖੇ ਚਪਲਾ ਅਸ ਕੀ ਧੁਨ ਹੋਤ ਸਟਾ ਸਟ। ਭੂਮ ਪਰੇ ਇਕ ਸਾਸ ਭਰੈ ਇਕ ਜੂਝ ਮਰੇ ਰਨ ਅੰਗ ਕਟਾ ਕਟ। ਘਾਇਲ ਏਕ ਪਰੇ ਰਨ ਮਹਿ ਮੁਖ ਮਾਰ ਹੀ ਮਾਰ ਪੁਕਾਰ ਰਟਾ ਰਟਾ। ਸਵਈਆ। ਜਦੁ ਬੀਰ ਸਰਾਸਨ ਲੈ ਕਰ ਮੈਂ ਰਿਪ ਬੀਰ ਜਿਤੇ ਰਨ ਮਾਝ ਸੰਘਾਰੇ। ਮਤ ਕਰੀ ਬਾਰ ਬਾਜ ਘਨੇ ਮਤ ਕਰੀ ਬਾਰ ਬਾਜ ਹਨੇ। ਰਥ ਕਾਟ ਰਥੀ ਬੇਰਥੀ ਕਰ ਡਾਰੇ। ਘਾਇਲ ਦੇਖ ਕੈ ਕਾਇਰ ਜੇ ਡਰ ਮਾਨ ਰਨੇ ਚਿਤ ਤਿਆਗ ਸਿਧਾਰੇ। ਸ੍ਰੀ ਹਰ ਪੁੰਨ ਕੇ ਅਗਰਜ ਮਾਨਹੁ ਪਾਪਨ ਕੇ ਬਹੁ ਪੁੰਜ ਪਧਾਰੇ। ਸੀਸ ਕਟੇ ਕਿਤਨੇ ਰਨ ਮੈਂ ਮੁਖ ਤੇ ਤੇਊ ਮਾਰ ਹੀ ਮਾਰ ਪੁਕਾਰੈ। ਦੌਰਤ ਬੀਚ ਕਬੰਧ ਫਿਰੈ ਜਹ ਸਿਆਮ ਲਰੈ ਤਿਹ ਔਰ ਪਧਾਰੈ। ਜੋ ਭਟ ਆਏ ਭਿਰੈ ਇਨ ਸੋ ਤਿਨ ਕਉ ਹਰ ਜਾਨ ਕੈ ਘਾਇ ਪ੍ਰਹਾਰੈ। ਜੋ ਗਿਰ ਭੂਮ ਪਰੈ ਮਰ ਕੈ ਕਰ ਤੇ ਕਰ ਵਾਰਨ ਭੂ ਪਰ ਡਰੈ।
ਕਬਿਤ ਕੋਪ ਅਤ ਭਰੇ ਰਨ ਭੂਮ ਤੇ ਨ ਟਰੇ, ਦੋ ਰੀਝ ਰੀਝ ਲਰੇ ਦਲ ਦੁੰਦੁਭੀ ਬਜਾਇ ਕੈ। ਦੇਵ ਦੇਖੈ ਖਰੇ ਗਨ ਜਛ ਜਸ ਰਰੇ, ਨਭ ਤੇ ਪੁਹਪ ਡਰੇ ਧਰੇ ਮੇਘ ਬੂੰਦਨ ਜਿਉ ਆਏ ਕੈ। ਕੇਤੇ ਜੂਝ ਮਰੇ ਕੇਤੇ ਅਪਛਰਨ ਬਰੇ, ਕੇਤੇ ਗੀਧਨਨ ਚਰੇ ਕੇਤੇ ਗਿਰੇ ਘਾਇ ਖਾਇ ਕੈ। ਕੇਹਰ ਜਿਉ ਅਰੇ ਕੇਤੇ ਖੇਤ ਦੇਖ ਡਰੇ, ਕੇਤੇ ਲਾਜ ਭਾਰ ਭਰੇ ਦੌਰ ਪਰੇ ਅਰ ਰਾਇ ਕੈ। ਸਵਈਆ ਭੂਮ ਗਿਰੇ ਭਟ ਘਾਇਲ ਹੋਏ ਉਠ ਕੇ, ਫਿਰ ਜੁੱਧ ਕੇ ਕਾਜ ਪਧਾਰੇ। ਸਿਆਮ ਕਹਾ ਦੁਰ ਕੈ ਜੋ ਰਹੇ, ਅਤ ਕੋਪ ਭਏ ਇਹ ਭਾਂਤ ਪੁਕਾਰੇ। ਇਉ ਉਨ ਕੇ ਮੁਖ ਤੇ ਸੁਨ ਬੈਨ ਭਇਓ, ਹਰ ਸਾਮੋਹਿ ਖੱਗ ਸੰਭਾਰੇ। ਦੌਰ ਕੈ ਸੀਸ ਕਟੇ ਨ ਹਟੇ, ਰਿਸ ਕੈ ਬਲਬੀਰ ਕੀ ਓਰ ਸਿਧਾਰੇ। ਸਵਈਆ ਮਾਰ ਹੀ ਮਾਰ ਪੁਕਾਰਤ ਬੈਰਨ ਮੈਂ ਅਸ ਲੈ ਲਲਕਾਰ ਪਰੇ। ਹਰ ਰਾਮ ਕੋ ਘੇਰ ਲਇਓ ਚਹੂ ਓਰ ਤੇ, ਮੱਲਹ ਕੀ ਪਿਰ ਸੋਭ ਧਰੇ। ਧਨ ਬਾਣ ਜਬੈ ਕਰ ਸਿਆਮ ਲਇਓ, ਲਖ ਕਾਤਰ ਖੇਤ ਖੇਤਹੁ ਤੇ ਬਿਡਰੇ। ਰੰਗ ਭੂਮ ਕੋ ਮਨ ਉਝਾਰ ਭਇਓ, ਚਲੇ ਕੌਤਕ ਦੇਖ ਨਿਹਾ ਚਲੇ ਕੌਤਕ ਦੇਖਣ ਹਾਰ ਘਰੇ। ਦੇਖਣ ਹਾਰ ਘਰੇ। ਜੇ ਭਟ ਲੈ ਅਸ ਹਾਥਨ ਮੈਂ, ਅਤ ਕੋਪ ਭਰੇ ਹਰ ਉਪਰ ਧਾਵੈ। ਕੌਤਕ ਸੋ ਦੇਖ ਕੈ ਸਿਵ ਕੇ ਗਨ, ਆਨੰਦ ਸੋ ਮਿਲ ਮੰਗਲ ਗਾਵੈ। ਕੋ ਕਹੈ ਹਰ ਜੂ ਜਿਤ ਹੈ, ਕੋ ਇਉ ਕਹੈ ਕਹੈ ਏ ਜਿਤ ਹੈ ਬਹਸਾਵੈ। ਰਾਰ ਕਰੇ ਤਬ ਲਉ ਜਬ ਲਉ ਉਨ ਕਉ, ਹਰ ਮਾਰ ਨ ਭੂਮ ਗਿਰਾਵੈ। ਕਬਿਤ ਵੱਡੇ ਈ ਬਨੈਤ ਬੀਰ ਸਭੈ ਪਖ ਰੈਤ, ਗਜ ਦਲ ਸੋ ਅਰੈਤ ਧਾਇ ਤੁਰੰਗ ਨਚਾਇ ਕੈ। ਜੁਧ ਮੈਂ ਅਡੋਲ ਸੁਆਮ ਕਾਰ ਜੀ ਅਮੋਲ ਅਤ ਗੋਲ ਤੇ ਨਿਕਾਸ ਲਰੇ ਦੁੰਦੁਭ ਬਜਾਇ ਕੈ। ਸੈਤਨ ਸੰਭਾਰ ਕੈ ਨਿਕਾਰ ਕੈ ਕਿਰਪਾਨ ਮਾਰ ਮਾਰ ਹੀ ਉਚਾਰ ਐਸੇ ਪਰੇ ਰਨ ਆਇ ਕੈ। ਹਰ ਜੋ ਸੋ ਲਰੇ ਤੇ ਵੇ ਠੌਰ ਤੇ ਨ ਟਰੇ, ਗਿਰ ਭੂਮ ਹੂੰ ਮੈਂ ਪਰੇ ਉਠ ਅਰੇ ਘਾਏ ਖਾਏ ਕੈ। ਸਵਈਆ ਕੋਪ ਭਰੇ ਅਰ ਰਾਏ ਪਰੇ ਨ ਡਰੇ, ਹਰ ਸਿਉ ਹਥਿਆਰ ਕਰੇ ਹੈ। ਘਾਏ ਭਰੇ ਬਹੁ ਸ਼ਰੌਣ ਝਰੇ, ਅਸ ਪਾਨ ਧਰੇ ਬਲ ਕੈ ਜੋ ਅਰੇ ਹੈ। ਮੂਸਲ ਲੈ ਬਲਦੇਵ ਤਬੈ, ਸਭ ਚਾਵਰ ਜਿਉ ਰਣ ਮਾਹੇ ਛਰੇ ਹੈ। ਫੇਰ ਪ੍ਰਹਾਰ ਕੀਓ ਹਲ ਸੋ ਪਾ ਮਰ ਭੂਮ ਗਿਰੇ ਨਹੀਂ ਸਵਾਸ ਭਰੇ ਹੈ। ਸਵਈਆ ਸ੍ਰੀ ਜਦੁਬੀਰ ਕੇ ਬੀਰ ਜਿਤੇ, ਅਸ ਹਾਥਨ ਲੈ ਅਰ ਊਪਰ ਧਾਏ। ਜੁਧ ਕਰਿਓ ਕਰ ਕੋਪ ਦੁਹੂ ਦਿਸ, ਜੰਬਕ ਜੋਗਿਨ ਗ੍ਰਿਜ ਅਗਾਏ। ਬੀਰ ਗਿਰੇ ਦੁਹੂ ਓਰਨ ਕੇ, ਗਹਿ ਫੇਟ ਕਟਾਰਨ ਸਿਓ ਲਰ ਘਾਏ। ਕੌਤਕ ਦੇਖ ਕੈ ਦੇਵ ਕਹੈ ਧੰਨ ਵੇ ਜਨਨੀ, ਜਿਨ ਇਹ ਸੁਤ ਜਾਏ। ਸਵਈਆ ਔਰ ਜਿਤੇ ਬਰ ਬੀਰ ਹੁਤੇ ਆਤ ਰੋਸ ਭਰੇ ਰਨ ਭੂਮਹਿ ਆਏ। ਜਾਦਵ ਸੈਨ ਚੱਲੀ ਏਤ ਤੇ ਤਿਨਹੂ ਮਿਲ ਕੈ ਅਤ ਜੁਧ ਮਚਾਏ। ਬਾਨ ਕਮਾਨ ਕਿਰਪਾਨ ਗਦਾ ਬਰਛੇ ਬਹੁ ਆਪਸ ਬੀਚ ਚਲਾਏ। ਭੇਦ ਚਮੂ ਜਦ ਬੀਰਨ ਕੀ ਸਭ ਹੀ ਜਦੁਰਾਏ ਕੇ ਊਪਰ ਧਾਏ। ਸਵਈਆ। ਚੱਕਰ ਤ੍ਰਿਸ਼ੂਲ ਗਦਾ ਗਹਿ ਬੀਰ ਕਰੰ ਧਰ ਕੈ ਅਸ ਔਰ ਕਟਾਰੀ। ਮਾਰ ਹੀ ਮਾਰ ਪੁਕਾਰ ਪਰੇ ਲਰੇ ਘਾਏ ਕਰੇ ਨ ਟਰੇ ਬਲ ਭਾਰੀ। ਸਿਆਮ ਬਿਦਾਰ ਦਈ ਧੁਜਨੀ ਤਿਹ ਕੀ ਉਪਮਾ ਇਹ ਭਾਂਤ ਵਿਚਾਰੀ। ਮਾਨਹੁ ਖੇਤ ਸਰੋਵਰ ਮੈਂ ਧਸ ਕੈ ਗਜ ਬਾਰਜ ਬਿਊਹ ਬਿਡਾਰੀ। ਸਵਈਆ। ਸ੍ਰੀ ਜਦੁਨਾਥ ਕੇ ਬਾਨਨ ਅਗਰ ਡਰੈ ਅਰ ਇਉ ਕੇਹੂ ਧੀਰ ਧਰਿਓ ਨਾ। ਕੇਹੂ ਧੀਰ ਧਰਿਓ ਨਾ। ਬੀਰ ਸਭੈ ਹਟ ਕੈ ਹਟ ਕੇ ਭਟ ਕੇ ਰਨ ਭੀਤਰ ਜੁਧ ਕਰਿਓ ਨਾ। ਮੂਸਲ ਔ ਹਲ ਪਾਨ ਲਇਓ ਬਲ ਪੇਖ ਭੱਜੇ ਦਲ ਕੋਊ ਅਰਿਓ ਨਾ। ਜਿਉ ਮ੍ਰਿਗ ਕੇ ਗਨ ਛਾੜ ਚੱਲੈ ਬਨ ਡੀਠ ਪਰਿਓ ਮ੍ਰਿਗ ਰਾਜ ਕੋ ਛਉਨਾ। ਸਵਈਆ। ਭਾਗ ਤਬੈ ਸਭ ਹੀ ਰਨ ਤੇ ਗਿਰਤੇ ਪਰਤੇ ਨ੍ਰਿਪ ਤੀਰ ਪੁਕਾਰੇ। ਤੇਰੇ ਹੀ ਜੀਵਤ ਹੇ ਪ੍ਰਭ ਜੂ ਸੇ ਗਰੇ ਰਿਸ ਕੈ ਬਲ ਸਿਆਮ ਸੰਘਾਰੇ। ਮਾਰੇ ਅਨੇਕ ਨ ਏਕ ਬਚਿਓ ਬਹੁ ਬੀਰ ਗਿਰੇ ਰਨ ਭੂਮ ਮਝਾਰੇ। ਤਾ ਤੇ ਸੁਨੋ ਬਿਨਤੀ ਹਮਰੀ ਉਨ ਜੀਤ ਭਈ ਤੁਮਰੇ ਦਲ ਹਾਰੇ। ਸਵਈਆ। ਕੋਪ ਕਰਿਓ ਤਬ ਸਿੰਧ ਜਰਾ ਅਰ ਮਾਰਨ ਕਉ ਬਹੁ ਬੀਰ ਬੁਲਾਏ। ਆਇਸ ਪਾਵਤ ਹੀ ਨ੍ਰਿਪ ਕੋ ਮਿਲ ਕੈ ਹਾਰ ਕੇ ਬਦ ਬੇਕਹੁ ਧਾਏ। ਬਾਣ ਕਮਾਨ ਗਦਾ ਗਹਿ ਕੈ ਉਮੜੇ ਘਨ ਜਿਉ ਘਨ ਸਿਆਮ ਪੈ ਆਏ। ਆਏ ਪਰੇ ਹਰ ਊਪਰ ਸੋ ਮਿਲ ਕੈ ਬਾਗ ਮੇਲ ਤੁਰੰਗ ਉਠਾਏ। ਬਾਣ ਕਮਾਨ ਗਦਾ ਗਹਿ ਕੈ ਉਮੜੇ ਘਨ ਜਿਉ ਘਨ ਸਿਆਮ ਪੈ ਆਏ। ਆਏ ਪਰੇ ਹਰ ਊਪਰ ਸੋ ਮਿਲ ਕੈ ਬਾਗ ਮੇਲ ਤੁਰੰਗ ਉਠਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।